ਰੱਖਿਓ, ਤੁਹਾਨੂੰ ਸਾਰੀ ਜਾਣਕਾਰੀ, ਕਿੰਨੀ ਫੌਜ ਅੰਦਰ ਗਈ ਸੀ, ਕਿੰਨੀ ਸਿੰਘਾਂ ਵੱਲੋਂ ਜਿਹੜੀ ਉਹ ਮਾਰੀ ਗਈ, ਕਿਵੇਂ ਕਿਵੇਂ ਮਾਰੀ ਗਈ ਤੇ ਜਿਹੜਾ ਸੰਤਾਂ ਨੇ ਕਿਵੇਂ ਸ਼ਹੀਦੀ ਪ੍ਰਾਪਤ ਕੀਤੀ, ਕਿਵੇਂ ਥੋੜੇ ਸਿੰਘਾਂ ਨੇ ਕਿੰਨੇ ਫੌਜੀ ਜਿਹੜੇ ਨੇ ਗੱਡੀ ਚਾੜੇ ਸੀ ਉਸ ਟਾਈਮ ਦੇ। ਇਸ ਜਾਰੀ ਹੋਇਆ ਅਕਾਲ ਤਖਤ ਸਾਹਿਬ ਵੱਲੋਂ ਕਿ ਕੋਈ ਮਰਜ਼ੀ ਪਾਰਟੀ ਜਿੱਤਦੀ ਆ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਬੀਜੇਪੀ ਜਾਂ ਕੋਈ ਹੋਰ ਪਾਰਟੀ। ਕਹਿਣ ਦਾ ਭਾਵ ਕਿ ਜੇਕਰ ਇਸ ਤਰੀਕ ਨੂੰ ਚਾਰ ਜੂਨ ਨੂੰ ਜਸ਼ਨ ਮਨਾਉਂਦੇ ਤਾਂ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਚਾਰ ਜੂਨ ਨੂੰ ਜਸ਼ਨ ਜਿਹੜੇ ਫੌਜ ਮਨਾਉਣਾ ਚਾਹੁੰਦੀ ਸੀ, ਪਰ ਸਿੰਘਾਂ ਨੇ ਉਹਨਾਂ ਨੂੰ ਵੀ ਮਨਾਉਣ ਨਹੀਂ ਦਿੱਤੇ ਸੀ। ਤੇ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਵੋਟਾਂ ਦੇ ਨਤੀਜਿਆਂ ਦੀ ਗੱਲ ਵੀ ਕਰਾਂਗੇ। ਕੱਲ ਨੂੰ ਰਿਜ਼ਲਟ ਆਉਣ ਵਾਲਾ ਹੈਗਾ ਚਾਰ ਤਰੀਕ ਨੂੰ, ਚਾਰ ਜੂਨ ਨੂੰ। ਪਰ ਚਾਰ ਜੂਨ ਉਹ ਆ ਜਿਹੜਾ ਆਪਾਂ ਕਹਿ ਦਈਏ ਕਿ ਸਭ ਨੂੰ ਪਤਾ ਗਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਜੂਨ ਤੋਂ ਲੈ ਕੇ ਸੱਤ ਜੂਨ ਤੱਕ ਸਿੱਖ ਕੌਮ ਦੇ ਨਾਲ ਕੀ ਵਾਪਰਿਆ ਸੀ, ਸਭ ਨੂੰ ਪਤਾ। ਇਸ ਦਿਨ ਸਾਡੇ ਜਿਹੜਾ ਅਕਾਲ ਤਖਤ ਢਾਇਆ ਗਿਆ ਫੌਜ ਵੱਲੋਂ, ਦਰਬਾਰ ਸਾਹਿਬ ਦੇ ਵਿੱਚ ਗੋਲੀਆਂ ਮਾਰੀਆਂ, ਦਰਬਾਰ ਸਾਹਿਬ ਛਲਨੀ ਛਲਨੀ ਕਰ ਦਿੱਤਾ। ਤੇ ਦੂਜੇ ਪਾਸੇ ਸੰਦੇਸ਼ ਇਹ ਆ ਰਿਹਾ ਗਾ ਸਾਡੇ ਤਖਤ ਦੇ ਜਥੇਦਾਰਾਂ ਦਾ ਕਿ ਕੱਲ ਨੂੰ ਚਾਰ ਜੂਨ ਆ, ਚਾਰ ਜੂਨ ਨੂੰ ਵੋਟਾਂ ਦਾ ਰਿਜ਼ਲਟ ਆਉਣਾ, ਕਈਆਂ ਨੇ ਜਿੱਤਣਾ, ਕਈਆਂ ਨੇ ਹਾਰਨਾ। ਜਿੱਤਾਂ ਦੀ ਹੋ ਜਿਹੜੀ ਹੈਗੀ ਆ, ਤੁਸੀਂ ਵਧਾਈ ਜਿਹੜੀ ਆ ਫੋਨਾਂ ਤੱਕ ਸੀਮਿਤ ਰੱਖ ਸਕਦੇ ਹੋ ਜਾਂ ਆਪਣੇ ਘਰਾਂ ਤੱਕ ਸੀਮਿਤ ਰੱਖ ਸਕਦੇ ਹੋ, ਪਰ ਜਿਹੜਾ ਸੰਦੇਸ਼ ਜਾਰੀ ਹੋਇਆ ਅਕਾਲ ਤਖਤ ਸਾਹਿਬ ਵੱਲੋਂ ਕਿ ਕੋਈ ਮਰਜ਼ੀ ਪਾਰਟੀ ਜਿੱਤਦੀ ਆ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਬੀਜੇਪੀ ਜਾਂ ਕੋਈ ਹੋਰ ਪਾਰਟੀ। ਕਹਿਣ ਦਾ ਭਾਵ ਕਿ ਜੇਕਰ ਇਸ ਤਰੀਕ ਨੂੰ ਚਾਰ ਜੂਨ ਨੂੰ ਜਸ਼ਨ ਮਨਾਉਂਦੇ ਤਾਂ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਚਾਰ ਜੂਨ ਨੂੰ ਜਸ਼ਨ ਜਿਹੜੇ ਫੌਜ ਮਨਾਉਣਾ ਚਾਹੁੰਦੀ ਸੀ, ਪਰ ਸਿੰਘਾਂ ਨੇ ਉਹਨਾਂ ਨੂੰ ਵੀ ਮਨਾਉਣ ਨਹੀਂ ਦਿੱਤੇ ਸੀ ਤੇ ਉਹਨਾਂ ਦੀ ਵੀ ਗੋਡੀਆਂ ਲਵਾਤੀਆਂ ਸੀ। ਕਹਿੰਦੇ ਸੀ ਕਿ ਸੰਤ ਭਿੰਡਰਾਂ ਵਾਲੇ ਨੂੰ ਤੇ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਕੱਢ ਲਿਆਵਾਂਗੇ, ਪਰ ਛੇ ਜੂਨ ਤੱਕ ਛੇ ਦਿਨ ਲਗਾਤਾਰ ਜਿਹੜਾ ਦਿਨ ਰਾਤ ਉੱਤੇ ਲੜਾਈ ਜਿਹੜੀ ਚੱਲਦੀ ਰਹੀ ਆ, ਪਰ ਸੰਤਾਂ ਨੇ ਜਿਹੜਾ ਜਿਹੜੀ ਉਹ ਕੰਡ ਨਹੀਂ ਦਿਖਾਈ ਤੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਆ। ਸਾਡੇ ਜਿਹੜੇ ਨੌਜਵਾਨ ਨੇ, ਬੀਬੀਆਂ ਨੇ, ਬੱਚੇ ਨੇ, ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਵਸ ਸੀ, ਪੂਰਬ ਸੀ ਉਹਦੇ ਸ਼ਹੀਦੀ। ਉਸ ਟਾਈਮ ਕੀ ਹੋਇਆ? ਸ਼ਹੀਦੀ ਦਿਵਸ ਵਾਲੇ ਦਿਨ ਤਿੰਨ ਜੂਨ ਨੂੰ ਜਿਹੜੀ ਢਿੱਲ ਦਿੱਤੀ ਗਈ ਆ ਕਰਫਿਊ ਦੇ ਵਿੱਚ, ਸੰਗਤਾਂ ਨੂੰ ਜਾਣ ਕੇ ਢਿੱਲ ਦਿੱਤੀ ਗਈ ਆ ਦੋ ਘੰਟਿਆਂ ਦੀ ਜਾਂ ਤਿੰਨ ਘੰਟਿਆਂ ਦੀ, ਕਿ ਸੰਗਤ ਨੂੰ ਜਿਹੜਾ ਹੋਰ ਇਕੱਠੀ ਹੋਣ ਦਿੱਤਾ ਗਿਆ ਉੱਥੇ ਦਰਬਾਰ ਸਾਹਿਬ ਦੇ ਵਿੱਚ। ਰੋਕਿਆ ਨਹੀਂ ਗਿਆ ਕਿ ਉੱਥੇ ਜਿਹੜੀ ਹੈਗੀ ਆ ਫੌਜ ਨੇ ਜਿਹੜਾ ਚਾਰੇ ਪਾਸੇ ਗੋਲੀਆਂ ਜਿਹੜੀਆਂ ਬੀੜੀਆਂ ਹੋਈਆਂ ਸੀ, ਗੰਨਾਂ ਫਾਇਰਿੰਗ ਹੋ ਰਹੀ ਸੀ, ਕਰਫਿਊ ਲੱਗਿਆ ਹੋਇਆ ਸੀ, ਪਰ ਫਿਰ ਵੀ ਜਿਹੜੀ ਹੈਗੀ ਆ ਸਰਕਾਰ ਨੇ ਜਿਹੜੀ ਢਿੱਲ ਦਿੱਤੀ ਗਈ ਆ ਕਿ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਸਕਦੇ ਹੋ। ਪਰ ਜਦੋਂ ਸੰਗਤ ਅੰਦਰ ਜਾਂਦੀ ਆ ਤੇ ਉਸੇ ਟਾਈਮ ਕਰਫਿਊ ਦੁਬਾਰਾ ਲਗਾ ਦਿੱਤਾ ਜਾਂਦਾ ਹੈਗਾ ਤੇ ਜਿਹੜੀ ਉਹ ਸੰਗਤ ਜਾਂਦੀ ਆ ਉਹ ਵੀ ਉੱਥੇ ਸ਼ਹੀਦ ਕਰ ਦਿੱਤੀ ਜਾਂਦੀ ਆ। ਇੱਕ ਇਹ ਜਿਹੜਾ ਕਾਂਗਰਸ ਦਾ ਕਹਿ ਦਈਏ, ਇੰਦਰਾ ਗਾਂਧੀ ਦਾ ਕਹਿ ਦਈਏ, ਹੋਰ ਜਿਹੜੇ ਨਾਲ ਪਿੱਠੂ ਰਲੇ ਹੋਏ ਸੀ, ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਇਹ ਸਿੱਖ ਕੌਮ ਨੂੰ ਖਤਮ ਕਰਨ ਦਾ ਤਹੱਈਆ ਕੀਤਾ ਹੋਇਆ ਸੀ, ਪਰ ਸਿੱਖ ਕੌਮ ਖਤਮ ਨਹੀਂ ਹੋ ਸਕੀ। ਇਹ ਤਾਂ ਜਦੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਬੁੱਢੇ ਜੋੜ ਜਾ ਕੇ ਮੱਸੇ ਰੰਗੜ ਦਾ ਜਦੋਂ ਸਿਰ ਵੱਢਿਆ ਸੀ, ਉਹ ਕੌਮ ਆ ਇਹ। ਤੇ ਜਦੋਂ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਜਦੋਂ ਦੋ ਰਹਿ ਗਏ ਸੀ, ਝਾੜੀਆਂ ਦੇ ਵਿੱਚੋਂ ਨਿਕਲ ਕੇ ਆ ਗਏ ਸੀ, ਜਦੋਂ ਉੱਥੇ ਜਦੋਂ ਨਾਕਾ ਲੈ ਲਿਆ ਸੀ, ਕਹਿਣ ਦਾ ਭਾਵ ਕਿ ਜਿਹੜੀ ਚੁੰਗੀ ਵਸੂਲ ਕਰਨ ਲੱਗ ਪਏ ਸੀ ਸਿੰਘਾਂ ਨੇ, ਤਾਂ ਉਹ ਰਾਜ ਕਰਕੇ ਵੀ ਵਿਖਾਇਆ ਗਾ, ਦੱਸਿਆ ਵੀ ਆ ਕਿ ਸਿੰਘ ਤਾਂ ਦੋ ਵੀ ਬਹੁਤ ਹੁੰਦੇ ਨੇ, ਇੱਕ ਵੀ ਬਹੁਤ ਹੁੰਦਾ ਗਾ, ਅਸੀਂ ਤਾਂ ਉਦੋਂ ਨਹੀਂ ਮੁੱਕੇ। ਸਰਕਾਰਾਂ ਨੇ ਜ਼ੋਰ ਲਾਇਆ। ਪਰ ਕਹਿਣ ਦਾ ਭਾਵ ਕਿ ਮੈਂ ਸਾਰੀਆਂ ਬੇਨਤੀਆਂ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾਂਗਾ ਕਿ ਚਾਰ ਜੂਨ ਨੂੰ ਕੋਈ ਜਿੱਤੇ ਕੋਈ ਹਾਰੇ, ਤੇ ਇਸ ਤਰੀਕ ਨੂੰ ਤੁਸੀਂ ਜਸ਼ਨ ਨਹੀਂ ਮਨਾਉਣੇ। ਅਕਾਲ ਤਖਤ ਸਾਹਿਬ ਦਾ ਫਰਮਾਨ ਤਾਂ ਸਾਰੀ ਸਮੁੱਚੀ ਕੌਮ ਵਾਸਤੇ ਆ, ਪਰ ਮੈਂ ਆਪਣੇ ਵੱਲੋਂ ਜਿਹੜਾ ਇੱਕ ਬੇਨਤੀ ਕਰਦਾ ਛੋਟੀ ਜਿਹੀ ਕਿ ਚਾਰ ਜੂਨ ਨੂੰ ਆਪਣਾ ਉਹ ਸ਼ਹੀਦੀ ਹਫ਼ਤਾ ਜਿਹੜਾ ਕਿ ਅਸੀਂ ਸਾਡੀ ਕੌਮ ਨੇ ਹੰਢਾਇਆ ਗਾ, ਵੱਡੇ ਨੌਜਵਾਨ ਧੀਆਂ ਪੁੱਤਰ ਸਾਡੇ ਜਿਹੜੇ ਨੇ ਸਰਕਾਰ ਵੱਲੋਂ ਮਾਰੇ ਗਏ ਨੇ, ਸਾਡਾ ਅਕਾਲ ਤਖਤ ਸਾਡਾ ਢਹਿ ਢੇਰੀ ਕਰ ਦਿੱਤਾ, ਦਰਬਾਰ ਸਾਹਿਬ ਜਿਹੜਾ ਢਹਿ ਢੇਰੀ ਕਰ ਦਿੱਤਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ ਨੇ, ਸਾਡੇ ਬੱਚਿਆਂ ਨੂੰ ਕਿਵੇਂ ਫੌਜੀਆਂ ਵੱਲੋਂ ਜਿਹੜਾ ਮਾਰਿਆ ਗਿਆ ਗਾ। ਭਾਰਤ ਸਰਕਾਰ ਵੱਲੋਂ ਇੱਕ ਜਿਸ ਤਰ੍ਹਾਂ ਦੂਜੇ ਦੁਸ਼ਮਣਾਂ ਦੀ ਆਪਾਂ ਦੇਸ਼ ਦੇ ਨਾਲ ਜੰਗ ਹੁੰਦੀ ਆ, ਇਸ ਤਰ੍ਹਾਂ ਇੱਕ ਜੰਗ ਇਹ ਆਪਣੀ ਹੀ ਫੌਜ ਵੱਲੋਂ, ਆਪਣੀ ਹੀ ਭਾਰਤ ਵਾਸੀਆਂ ਵੱਲੋਂ ਲਾਈ ਵੀ ਕਿਹਨੇ ਗਈ ਆ ਧਾਰਮਿਕ ਸਥਾਨ ਤੇ sridarbarsahib ਜਿਹੜਾ ਹੈਗਾ ਕਿ ਜਿੱਥੇ ਗੁਰੂ ਅਰਜਨ ਦੇਵ ਸਾਹਿਬ ਜੀ ਆਉਂਦੇ ਨੇ, ਜਿੱਥੇ ਤੇ ਉਹਨਾਂ ਨੇ ਜਿਹੜੀ ਚਰਨ ਛੋਹ ਪ੍ਰਾਪਤ ਜਿਹੜੀ ਉਹ ਧਰਤੀ ਆ, ਬੜਾ ਉੱਥੇ ਮਹੱਤਤਾ ਜਿਹੜਾ ਹੈਗਾ ਪੂਰਨ ਧਰਤੀ ਆ, ਉਹ ਬੜੀ ਇੱਕ ਰਹੱਸਮਈ ਧਰਤੀ ਆ ਤੇ ਉਹ ਅਕਾਲ ਪੁਰਖ ਦੀ ਜਿਹੜੀ ਉੱਥੇ ਅਪਾਰ ਕਿਰਪਾ ਜਿਹੜੀ ਹੁੰਦੀ ਰਹਿੰਦੀ ਆ। ਤੁਸੀਂ ਦੇਖਦੇ ਰਹਿੰਦੇ ਹੋ ਕਿ ਕਿਵੇਂ ਉੱਥੇ ਜਿਹੜੇ ਚਮਤਕਾਰ ਜਿਹੜੇ ਲੋਕ ਕਹਿੰਦੇ ਨੇ ਹੁੰਦੇ ਨੇ ਤੇ ਉਹ ਗੁਰੂ ਉੱਥੇ ਕਰਕੇ ਦਿਖਾਉਂਦਾ ਹੈਗਾ। ਪਰ ਸ਼ਰਧਾ ਹੋਣੀ ਚਾਹੀਦੀ ਆ ਦਿਲ ਦੇ ਵਿੱਚ, ਇਹ ਸ਼ਰਧਾ ਸਾਡੀ ਜਿਹੜੀ ਹੈਗੀ ਆ ਤਾਂ ਹੀ ਸਭ ਕੁਝ ਮਿਲ ਸਕਦਾ ਗਾ।
ਆਓ ਆਪਾਂ ਅਗਲੀ ਵੀਡੀਓ ਜਿਹੜੀ ਛੇ ਜੂਨ ਨੂੰ ਜਿਹੜੀ ਸਾਰਾ ਸਾਕਾ ਦਰਬਾਰ ਸਾਹਿਬ ਦੇ ਵਿੱਚ ਕਿਵੇਂ ਵਾਪਰਿਆ, ਸਾਰਾ ਕੁਝ ਆਪਾਂ ਛੇ ਜੂਨ ਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੁਸੀਂ ਉਸ ਵੀਡੀਓ ਦੀ ਉਡੀਕ ਰੱਖਿਓ, ਤੁਹਾਨੂੰ ਸਾਰੀ ਜਾਣਕਾਰੀ, ਕਿੰਨੀ ਫੌਜ ਅੰਦਰ ਗਈ ਸੀ, ਕਿੰਨੀ ਸਿੰਘਾਂ ਵੱਲੋਂ ਜਿਹੜੀ ਉਹ ਮਾਰੀ ਗਈ, ਕਿਵੇਂ ਕਿਵੇਂ ਮਾਰੀ ਗਈ ਤੇ ਜਿਹੜਾ ਸੰਤਾਂ ਨੇ ਕਿਵੇਂ ਸ਼ਹੀਦੀ ਪ੍ਰਾਪਤ ਕੀਤੀ, ਕਿਵੇਂ ਥੋੜੇ ਸਿੰਘਾਂ ਨੇ ਕਿੰਨੇ ਫੌਜੀ ਜਿਹੜੇ ਨੇ ਗੱਡੀ ਚਾੜੇ ਸੀ ਉਸ ਟਾਈਮ ਦੇ, ਜਿਹੜਾ ਕੁਛ ਵਾਕਿਆ ਸਾਰਾ ਕੁਛ ਦਰਬਾਰ ਸਾਹਿਬ ਦੇ ਵਿੱਚ ਹੋਇਆ, ਉਹ ਤੁਹਾਨੂੰ ਛੇ ਜੂਨ ਨੂੰ ਦੱਸਾਂਗੇ। ਪਰ ਕਿਸੇ ਨੇ ਫਿਲਹਾਲ ਇਹ ਬੇਨਤੀ ਹੈ ਕਿ ਦਰਬਾਰ ਸਾਹਿਬ ਅਕਾਲ ਤਖਤ ਜਥੇਦਾਰਾਂ ਵੱਲੋਂ ਵੀ ਇੱਕ ਫਰਮਾਨ ਜਾਰੀ ਹੋਇਆ ਕਿ ਖੁਸ਼ੀ ਨਹੀਂ ਮਨਾਉਣੀ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਕਮੈਂਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।